ਪੰਜਾਬ ਸਰਕਾਰ ਵੱਲੋਂ ਪਾਣੀ ਘਰ ਘਰ ਪਹੁੰਚਾਉਣ ਦੀ ਮੁਹਿੰਮ ਤਹਿਤ ਅੱਜ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਵੱਖੋ ਵੱਖ ਟੈਂਕੀਆਂ ਦਾ ਉਦਘਾਟਨ ਕੀਤੇ ਗਏ। ਪਿੰਡ ਨਖਟੇ ਅਤੇ ਪਿੰਡ ਘਰਾਚੋਂ ਵਿਖੇ ਸਿੰਚਾਈ ਅਤੇ ਸਟੇਸ਼ਨਰੀ ਵਿਭਾਗ ਦੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਪਹੁੰਚੇ, ਜਿਸ ਉੱਥੇ ਸੰਬੰਧੀ ਉਹਨਾਂ ਨੇ ਗੱਲਬਾਤ ਕਰਦੇ ਮੀਡੀਆ ਨਾਲ, ਜਿੱਥੇ ਨੱਬੇ ਦਿਨਾਂ ਤੋਂ ਬੈਠੇ ਪੰਪ ਆਪਰੇਟਰਾਂ ਬਾਰੇ ਪੁੱਛੇ ਗਏ ਸਵਾਲ ਤੇ ਉਹਨਾਂ ਨੇ ਕੀ ਕਹਿੰਦੇ ਨਜ਼ਰ ਆਏ, ਤੇ ਇੱਕ ਅਰਵਿੰਦ ਕੇਜਰੀਵਾਲ ਸਿੱਖਿਆ ਮੰਤਰੀ ਦੀ ਜੋ ਭੈਣ ਬਣੀ ਸੀਗੀ ਇੱਕ ਲੜਕੀ ਟੀਚਰ ਬਾਰੇ ਹੋਈ ਪੋਸਟ ਵਾਇਰਲ ਸੰਬੰਧੀ ਕੀ ਕਹਿੰਦੇ ਨਜ਼ਰ ਆਏ ਬ੍ਰਹਮ ਸ਼ੰਕਰ ਜਿੰਪਾ, ਸੁਣੋ ਖਾਸ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ ਚੌਵੀ Punjab News ਨੂੰ।
ਜਿਹੜਾ ਇਹ ਪੰਜਾਬ ਦਾ ਧੁਰਾ ਘਰਾਚੋਂ ਬਣਿਆ ਹੋਇਆ ਔਰ ਇਹੀ ਜਿਹੜਾ ਧੁਰਾ ਬਣਿਆ ਹੋਇਆ ਤੇ ਇਹ ਸਾਡੇ ਵਰਕਰ ਸਾਹਿਬਾਨ ਸਾਰੇ ਬੈਠੇ ਆ। ਮੈਨੂੰ ਬੜਾ ਮਾਣ ਦਿੱਤਾ ਇਸ ਨਗਰ ਨੇ ਔਰ ਮੈਂ ਕੈਂਪੇਨ ਆਪਣੀ ਜਿਹੜੀ ਮੇਰੀ ਚੋਣ ਪ੍ਰਚਾਰ ਆ ਜਿਹੜਾ ਮੈਂ ਇਸ ਨਗਰ ਤੋਂ ਜਿਹੜਾ ਸ਼ੁਰੂ ਕੀਤਾ ਸੀਗਾ, ਇਹ ਇੱਥੋਂ ਦੇ ਭਰਾਵਾਂ ਦਾ, ਇਹਨਾਂ ਬਜ਼ੁਰਗਾਂ ਦਾ, ਇਹਨਾਂ ਮਾਵਾਂ ਦਾ ਜਿਹੜਾ ਆਸ਼ੀਰਵਾਦ ਰਿਹਾ, ਜਿਹਦੇ ਕਰਕੇ ਇਸ ਜਗ੍ਹਾ ਤੋਂ ਮੈਂ ਆਪਣਾ ਪ੍ਰਚਾਰ ਸ਼ੁਰੂ ਕੀਤਾ ਸੀ ਤੇ ਹਮੇਸ਼ਾ ਮਾਣ ਰਹਿੰਦਾ, ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਇਸ ਨਗਰ ਦੇ ਵਿੱਚ ਆ ਕੇ।
ਹੁਣ ਪਾਰਟੀਆਂ ਦੇ ਉੱਤੇ ਉੱਠ ਕੇ ਵੀ ਗੱਲ ਕਰਨੀ ਹੈ, ਠੀਕ ਹੈ। ਆਮ ਆਦਮੀ ਪਾਰਟੀ ਨਾਲ ਲੋਕ ਜੁੜੇ ਆ, ਕੋਈ ਹੋ ਸਕਦਾ ਕੋਈ ਕਾਂਗਰਸ ਨਾਲ ਜੁੜੇ ਹੋਣ, ਕੋਈ ਹੋਰ ਪਾਰਟੀਆਂ ਨਾਲ ਜੁੜੇ, ਅਕਾਲੀ ਦਲ ਨਾਲ ਜੁੜੇ, ਲੇਕਿਨ ਵੋਟ ਪਾਉਣ ਵੇਲੇ ਸਰਕਾਰ ਦੀ ਕਾਰਗੁਜ਼ਾਰੀ ਨੂੰ ਜ਼ਰੂਰ ਇੱਕ ਵਾਰੀ ਚੈੱਕ ਕਰੋ। ਜਿੰਨੀ ਵਾਰੀ ਐਮਪਲੋਇਮੈਂਟ ਲੈਟਰ ਦਿੱਤੇ, ਬਹੁਤ ਸਾਰੇ ਬੱਚੇ ਇਦਾਂ ਦੇ ਆਏ ਜਿਨ੍ਹਾਂ ਨੇ ਕਿਹਾ ਜੀ ਅਸੀਂ ਕੈਨੇਡਾ ਦੀ ਪੀਆਰ ਛੱਡ ਕੇ ਆਏ ਹਾਂ। ਔਰ ਤਿੰਨ ਤਿੰਨ ਨੌਕਰੀਆਂ ਜਿਹੜੀ ਭੈਣ ਜੀ ਨੇ ਗੱਲ ਕੀਤੀ ਹੈ, ਤਿੰਨ ਤੋਂ ਪੰਜ ਨੌਕਰੀਆਂ, ਜਿੱਦਾਂ ਇੱਕ ਵਾਰੀ ਬੱਚੇ ਨੇ ਆਹ ਟੈਸਟ ਦਿੱਤਾ, ਉਹ 'ਚ ਵੀ ਪਾਸ ਹੋ ਗਿਆ, ਉਸ ਤੋਂ ਬੈਟਰ ਕੋਈ ਟੈਸਟ ਆ ਗਿਆ ਉਹਦਾ, ਉਹ 'ਚ ਵੀ ਪਾਸ ਹੋ ਗਿਆ। ਇਹਦੇ ਇਹਦਾ ਮਤਲਬ ਉਹਨੂੰ ਪੰਜ ਟੈਸਟ ਪਹਿਲਾਂ ਕਿਉਂ ਨਹੀਂ ਸੀ ਹੁੰਦੇ ਬੱਚੇ ਪਾਸ? ਤੋਂ ਹੋਰ ਆਉਣ ਵਾਲੇ ਟਾਈਮ ਨੂੰ ਵੀ ਬਹੁਤ ਸਾਰੀਆਂ ਸਰਕਾਰ ਨੌਕਰੀਆਂ ਦੇਗੀ, ਇੰਪਲੋਇਮੈਂਟ ਇਹ ਬੜੀ ਵੱਡੀ ਗੱਲ ਆ। ਦੇਖੋ ਮੈਂ ਉੱਥੇ, ਕਿਉਂਕਿ ਮੈਨੂੰ ਜਦੋਂ ਮੇਰੇ ਡਿਪਾਰਟਮੈਂਟ ਦੇ ਮੈਂ ਵੀ ਨਾਲ ਮੌਜੂਦ ਰਹਿੰਦਾ ਮੁੱਖ ਮੰਤਰੀ ਜੀ ਦੇ, ਔਰ ਬੱਚਿਆਂ ਦੇ ਵਿੱਚ ਉਤਸ਼ਾਹ, ਉਹਨਾਂ ਨੂੰ ਪੁੱਛਦੇ, ਉਹਨਾਂ ਨਾਲ ਗੱਲ ਕਰਦੇ ਆ ਜਾ ਕੇ ਵਿੱਚ ਬਹਿ ਕੇ, ਹਾਂਜੀ ਦੱਸੋ।
ਐਮਐਲਏ ਸਾਹਿਬ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਐਮਐਲਏ ਭੈਣ ਨਰਿੰਦਰ ਕੌਰ ਭਰਾਜ ਜੀ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਅਵਤਾਰ ਸਿੰਘ ਜੀ ਈਲਵਾਲ ਚੇਅਰਮੈਨ ਸਾਹਿਬ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ।
ਆ ਜਾ ਵੀ ਯਾਰ, ਲਓ ਅੱਗੇ ਨਿਕਲਿਆ ਕੋਈ ਨਹੀਂ, ਆ ਜਾ ਆ ਜਾ, ਚੰਗਾ ਕੰਮ ਹੈ, ਡਰਦਾ ਕਿਉਂ ਹੈ?
ਜੀ
ਜੀ ਭਾਜੀ, ਇੱਥੇ ਅੱਜ ਉਦਘਾਟਨ ਕਰਨ ਆਏ ਹੋ, ਕੀ ਕਹਿਣਾ ਚਾਹੋ
ਦੇਖੋ, ਕੱਲ੍ਹ ਛੱਬੀ ਜਨਵਰੀ ਹੈ, ਗਣਤੰਤਰਤਾ ਦਿਵਸ ਹੈ ਔਰ ਜਿੱਦਾਂ ਪਿਛਲੀ ਵਾਰ ਫਲੈਗ ਚੜ੍ਹਾਉਣ ਦਾ ਸਰਕਾਰ ਨੇ ਹੁਕਮ ਸੰਗਰੂਰ 'ਚ ਦਿੱਤਾ ਸੀ ਮੌਕਾ, ਐਤਕੀ ਮਾਨਸੇ ਦੇ ਵਿੱਚ ਹੈ। ਔਰ ਮੇਰੇ ਨਾਲ ਇਸ ਵੇਲੇ ਤੁਹਾਡੇ ਇਲਾਕੇ ਦੀ ਸ਼ਖਸੀਅਤ ਐਮ ਐਲ ਏ ਮੈਡਮ ਭਰਾਜ ਜੀ ਔਰ ਗੁਰਮੇਲ ਜੀ, ਔਰ ਸਭ ਤੋਂ ਵੱਡੀ ਗੱਲ ਆ ਵਾਟਰ ਸਪਲਾਈ ਦਾ ਪ੍ਰੋਜੈਕਟ ਜਿਹੜਾ ਇੱਥੇ ਕੰਪਲੀਟ ਹੋ ਰਿਹਾ ਤਕਰੀਬਨ ਇੱਕ ਕਰੋੜ ਅੱਸੀ ਲੱਖ ਰੁਪਏ ਦੀ ਲਾਗਤ ਦੇ ਨਾਲ। ਇੱਦਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਤਕਰੀਬਨ ਬਾਈ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਪ੍ਰੋਜੈਕਟ ਚੱਲ ਰਹੇ ਆ। ਇਹ 'ਚ ਵੱਡੇ ਪ੍ਰੋਜੈਕਟ ਸਰਫੇਸ ਵਾਟਰ ਦੇ ਆ ਤਾਂ ਕਿ ਨਹਿਰੀ ਪਾਣੀ ਨੂੰ ਯੋਗਿਆ ਬਣਾ ਕੇ ਪੀਣ ਲਈ ਲੋਕਾਂ ਨੂੰ ਸਪਲਾਈ ਕੀਤਾ ਜਾਵੇ। ਔਰ ਇੱਦਾਂ ਹਰੇਕ ਪਿੰਡ ਦੇ ਵਿੱਚ ਜਿੱਥੇ ਕੋਈ ਪਾਣੀ ਦੀ ਕਮੀ ਸੀ ਉਹਨੂੰ ਵੀ ਪੀਰਾ ਪੂਰਾ ਕੀਤਾ ਜਾ ਰਿਹਾ।
ਜੀ?
ਸੋ ਇੱਦਾਂ ਇਹ ਸਾਰੇ ਪ੍ਰੋਜੈਕਟ ਚੱਲ ਰਹੇ। ਮੈਨੂੰ ਮੌਕਾ ਮਿਲਿਆ ਘਰਾਂ ਚੋਂ ਆਉਣ, ਇੱਥੇ ਬਹੁਤ ਅੱਛਾ ਲੱਗਾ ਆ ਕੇ ਲੋਕਾਂ ਦੇ ਵਿੱਚ ਆ ਕੇ। ਬੜੀ ਭਾਰੀ ਗਿਣਤੀ ਦੇ ਵਿੱਚ ਲੋਕ ਮੌਜੂਦ ਹੈ, ਇਹਨਾਂ ਨਾਲ ਪਿਆਰ ਕਰਦੇ ਆ, ਆਮ ਆਦਮੀ ਪਾਰਟੀ ਨਾਲ ਪਿਆਰ ਕਰਦੇ ਆ, ਐਮ ਐਲ ਏ ਸਾਹਿਬ ਨਾਲ, ਗੁਰਬੇਲ ਜੀ ਨਾਲ।
ਜੀ ਭਾਜੀ, ਜਿਵੇਂ ਅ, ਜਿਹੜਾ ਪਾਣੀ ਹੈ, ਹਰ ਘਰ ਨੂੰ ਲੋੜ ਪੈਂਦੀ ਹੈ ਪਾਣੀ ਦੀ।
ਜੀ
ਭਵਾਨੀਗੜ੍ਹ ਦੇ ਵਿੱਚ ਸੱਤ ਸਾਲਾਂ ਤੋਂ ਪਾਈਪਾਂ ਪਈਆਂ ਹੋਈਆਂ ਨੇ ਕਲੋਨੀ ਦੇ ਵਿੱਚ, ਅੱਜ ਤੱਕ ਉਹਦੇ ਵਿੱਚ ਪਾਣੀ ਨਹੀਂ ਛੱਡਿਆ ਗਿਆ।
ਮੈਨੂੰ ਦੇਖਣਾ ਪਏਗਾ। ਅਗਰ ਮੇਰੀ ਦੇਖੋ ਕੋਈ ਵੀ ਚੀਜ਼ ਹੈ ਜਿੰਨਾ ਕਿ ਤੁਹਾਡੀ ਨੌਲੇਜ ਨਹੀਂ ਆਉਂਦੀ ਜਾਂ ਅਫਸਰਾਂ ਨੂੰ ਹੁਣ ਬਿਲਕੁਲ ਇਹਨਾਂ ਕੋਲ ਪੁੱਛਦੇ ਆ ਅਗਰ ਇੱਦਾਂ ਦਾ ਹੈ ਕਿਉਂ ਹੈ।
ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਅਜਿਹਾ ਪਿੰਡ ਹੈ ਜਿਹੜਾ ਭਾਖੜਾ ਨਹਿਰ ਦੇ ਵਿੱਚੋਂ ਪਾਣੀ ਪੀ ਰਿਹਾ ਅੱਜ।
ਹੂੰ ਸੰਗਰੂਰ ਜ਼ਿਲ੍ਹੇ ਦੇ ਵਿੱਚ ਡੈਫੀਨੇਟਲੀ ਉੱਥੇ ਇੱਦਾਂ ਦੀ ਪੋਜੀਸ਼ਨ ਤਾਂ ਮੈਂ ਜ਼ਰੂਰ ਇੱਥੇ
ਓਲਣ ਪਿੰਡ ਹੈ ਜੀ, ਲਹਿਰੇ ਗਾਗੇ 'ਚ ਪੈਂਦਾ ਹੈ।
ਤੁਸੀਂ ਮੇਰੇ ਧਿਆਨ 'ਚ ਲੈ ਕੇ ਆਂਦਾ, ਮੈਂ ਤਾਂ ਤੁਹਾਡਾ ਧੰਨਵਾਦ ਕਰਦਾ ਅਗਰ ਹੈ ਤਾਂ।
ਜਿਹੜੀਆਂ ਕੈਂਸਰ ਦੀ ਕੈਂਸਰ ਦੀ ਇੰਨੇ ਅ, ਮਰੀਜ਼ ਨੇ ਉੱਥੇ, ਮਤਲਬ ਕਿ ਪਾਣੀ ਦੀ ਅਜੇ ਤੱਕ ਕਿਸੇ ਵੀ ਸਰਕਾਰ ਦੀ ਉੱਥੇ ਤੱਕ ਪਹੁੰਚ ਨਹੀਂ ਕੀਤੀ, ਨਾ ਤੁਹਾਡੇ ਕਿਸੇ ਅਫਸਰ ਨੇ, ਨਾ ਕਿਸੇ ਐਮਐਲਏ ਨੇ।
ਹੂੰ
ਉਹ ਅੱਜ ਵੀ ਰੇਹੜੀਆਂ ਤੇ ਡੱਬਿਆਂ 'ਚ ਪਾਣੀ ਭਰ ਕੇ ਪਿੰਡੋਂ ਅ, ਨਹਿਰ 'ਚੋਂ ਪਾਣੀ ਰਿਸਕ ਲੈ ਕੇ ਭਰ ਕੇ ਲੈ ਕੇ ਜਾਂਦੇ ਆ।
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਿਛਲੀ ਵਾਰ ਇਸ ਤੋਂ ਪਹਿਲਾਂ ਫਾਜ਼ਿਲਕਾ ਦਾ ਸਾਰੇ ਬਾਰਡਰ ਏਰੀਆ ਦਾ, ਫਿਰੋਜ਼ਪੁਰ ਦਾ ਸਾਰਾ ਦੌਰਾ ਮੈਂ ਖੁਦ ਕੀਤਾ। ਹੁਸੈਨੀਵਾਲਾ ਬਾਰਡਰ ਤੋਂ ਲੈ ਕੇ ਫਾਜ਼ਿਲਕਾ ਤੱਕ ਮੈਂ ਖੁਦ ਲਗਾਤਾਰ ਪਿੰਡਾਂ ਦੇ ਵਿੱਚ ਗਿਆ ਔਰ ਉੱਥੇ ਜਾ ਕੇ ਮੈਨੂੰ ਚਾਰ ਤੋਂ ਪੰਜ ਪੰਚਾਇਤਾਂ ਦੇ ਮੈਨੂੰ ਬਾਅਦ 'ਚੋਂ ਧੰਨਵਾਦ ਦੇ ਲੈਟਰ ਆਏ ਸੀ। ਉੱਥੇ ਜੋ ਐਫਰਟਸ ਕਰ ਸਕਦੇ ਸੀ, ਲੇਕਿਨ ਕਈ ਵਾਰ ਮੈਂ ਕਹਿ ਸਕਦਾ ਅਗਰ ਪੰਚਾਇਤ ਨੇ ਧਿਆਨ 'ਚ ਨਹੀਂ ਲੈ ਕੇ ਆਉਂਦਾ ਜਾਂ ਕੋਈ ਕਾਰਨ ਹੈ, ਸੋ ਡੈਫੀਨੇਟਲੀ ਹੈ ਇਹ 'ਤੇ ਕੰਮ ਜਲਦ ਹੋਏਗਾ ਜੋ ਵੀ ਹੈ। ਮੈਂ ਹੁਣੇ ਅਧਿਕਾਰੀਆਂ ਨਾਲ, ਜਿਹੜਾ ਚੀਫ ਇੰਜੀਨੀਅਰ ਸਾਹਿਬ ਆ ਇਲਾਕੇ ਦੇ, ਉਹਨਾਂ ਨਾਲ ਗੱਲ ਕਰਦਾ ਵੀ ਅਗਰ ਇੱਦਾਂ ਹੈ ਤਾਂ ਪ੍ਰੋਜੈਕਟ ਕੀ ਹੈ, ਉੱਥੇ ਕੀ ਕਮੀ ਕੀ ਹੈ ਜਿਹੜਾ ਅਸੀਂ ਅੱਜ ਤੱਕ ਉੱਥੇ ਕਿਸੇ ਸਰ ਪਿਛਲੇ ਤਾਂ ਚਲੋ ਸਾਡੀ ਸਰਕਾਰ ਦਾ ਇੱਕ ਮਿੰਟ ਨਹੀਂ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿੰਨੇ ਤੁਹਾਡੇ ਆ ਪਿੰਡ ਚੱਕ ਰਹੇਲਾ ਦੋਨਾ ਨਾਨਕਾ ਸੀ, ਮੁੱਖ ਮੰਤਰੀ ਜੋ ਸਟਾਰਟਿੰਗ ਸਰਕਾਰ ਦੀ ਸੀ ਉਹ ਤਾਂ ਸਾਡੇ ਨਾਲ ਬੈਠੇ ਔਰ ਉਹਨਾਂ ਨੇ ਪਿੰਡ ਪੰਦਰਾਂ ਪਿੰਡਾਂ ਦੇ ਨਾਂ ਸਾਨੂੰ ਜ਼ੁਬਾਨੀ ਲੈ ਕੇ ਦੱਸੇ ਘੱਟ ਤੋਂ ਘੱਟ। ਔਰ ਅਗਲੇ ਦਿਨ ਮੇਰੇ ਸਮੇਤ ਸਾਡੇ ਪ੍ਰਿੰਸੀਪਲ ਸੈਕਟਰੀ ਸਮੇਤ ਸਾਰੇ ਅਧਿਕਾਰੀਆਂ ਦੀ ਟੀਮ ਉਸ ਪਿੰਡ ਦੇ ਵਿੱਚ ਸੀ।
ਵੀ ਦੇਖਣ ਦੇ ਲਈ ਕਿਆ ਅੱਜ ਵੀ ਉੱਥੇ ਆਰ ਓ ਪ੍ਰੋਪਰ ਚੱਲ ਰਹੇ ਆ, ਕਮਿਊਨਿਟੀ ਆਰ ਓ ਚੱਲ ਰਹੇ ਆ। ਸੋ ਇਹ ਚੀਜ਼ਾਂ ਕਈ ਵਾਰੀ ਮੈਂ ਹੋ ਸਕਦਾ ਤੁਹਾਡੀ ਗੱਲ ਠੀਕ ਹੋਵੇ, ਲੇਕਿਨ ਅਗਰ ਇਹ 'ਤੇ ਜਲਦ ਤੋਂ ਜਲਦ ਮੈਂ ਜਾ ਕੇ ਤੁਰੰਤ ਜਾ ਕੇ ਉਹਨਾਂ ਨੂੰ ਮਿਲਾ ਕੇ, ਬਲਕਿ ਹੁਣ ਗੱਡੀ 'ਚ ਬਹਿੰਦੇ ਇਹ 'ਤੇ ਗੱਲ ਕਰਾਂਗਾ। ਕੀ ਦੱਸ
ਜਿਵੇਂ ਇੱਥੇ ਤਕਰੀਬਨ ਨੱਬੇ ਦਿਨਾਂ ਤੋਂ ਪਾਣੀ ਵਾਲੀ ਟੈਂਕੀ ਤੇ ਜਿਹੜੇ ਪੰਪ ਆਪਰੇਟਰ ਨੇ ਉਹ ਬੈਠੇ ਹੋਏ ਨੇ, ਮਤਲਬ ਕਿ ਉਹ ਕੀ
ਦੇਖੋ ਦੇਖੋ ਮੈਂ ਤੁਹਾਡੇ ਜ਼ਰੀਏ ਜਿੰਨੇ ਵੀ ਪੰਪ ਆਪਰੇਟਰ ਹੈ ਜਾਂ ਕੋਈ ਹੈ, ਇਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਲੋਕਾਂ ਨੂੰ ਖੱਜਲ ਖਰਾਬੀ ਨਾ ਹੋਵੇ। ਅਸੀਂ ਦੇਖੋ ਸਰਕਾਰ ਆ ਕੇ ਸਰਕਾਰ ਨੇ ਹਰੇਕ ਤਰ੍ਹਾਂ ਦੇ ਮੰਗਾਂ ਅਲੱਗ-ਅਲੱਗ ਤਰ੍ਹਾਂ ਨਾਲ ਮੰਨੀਆਂ ਸਾਰਿਆਂ ਦੀਆਂ, ਲੇਕਿਨ ਸਰਕਾਰ ਦੇ ਵੀ ਕੋਈ ਰੂਲ ਐਂਡ ਰੈਗੂਲੇਸ਼ਨ ਵੀ ਸਰਕਾਰ ਦੀ ਚੀਜ਼ ਹੈ, ਠੀਕ ਹੈ ਨਾ ਜੀ। ਸਰਕਾਰ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਕਿਸੇ ਨੂੰ ਨੌਕਰੀ ਦਿੰਦੀ ਹੈ, ਉਹਨੂੰ ਪੱਕਾ ਕਰਦੀ ਹੈ। ਉਹ 'ਤੇ ਕੰਮ ਹੋ ਰਿਹਾ, ਇਹਨਾਂ ਨੂੰ ਟਾਈਮ ਦਿੱਤਾ ਪਿਆ। ਮੇਰਾ ਖਿਆਲ ਹੈ ਵੀ ਅੱਜ ਤੱਕ ਅਗਰ ਕਿਸੇ ਦੀ ਕੋਈ ਡਿਮਾਂਡ ਹੈ, ਮੇਰਾ ਦੁਆਰ ਹਮੇਸ਼ਾ ਖੁੱਲ੍ਹਾ ਰਿਹਾ ਮਿਲਣ ਦੇ ਲਈ।
ਕੀ ਤੁਸੀਂ ਅੱਜ ਮਿਲ ਕੇ ਜਾਓਗੇ ਜੀ ਉਹਨਾਂ ਨੂੰ?
ਦੇਖੋ ਜੀ, ਹੁਣ ਮੇਰੇ ਕੋਲ ਟਾਈਮ ਲਿਮਟਿਡ ਹੈ, ਲੇਕਿਨ ਮੇਰੇ ਵੱਲੋਂ ਤਾਂ ਕਦੀ ਮਨਾਹੀ ਨਹੀਂ ਹੋਈ। ਇੱਕ ਵਾਰੀ ਉਹਨਾਂ ਦੇ ਕੋਈ ਜਥੇਬੰਦੀ ਕਹਿ ਜਾਵੇ ਮਨਾਹੀ ਹੋਈ ਹੈ, ਲੇਕਿਨ ਆ ਕੇ ਸਰਕਾਰ ਨੂੰ ਕਿਸੇ ਕੰਮ ਨੂੰ ਲਿਆ ਕੇ ਉਹਨੂੰ ਪਰਸੋਨਲ ਡਿਪਾਰਟਮੈਂਟ ਦੀਆਂ ਸਾਰੀਆਂ ਹਦਾਇਤਾਂ ਦੇ ਮੱਦੇਨਜ਼ਰ ਰੱਖ ਕੇ ਕਿਸੇ ਨੌਕਰੀ ਦੇ ਸਕਦੇ ਹੋ ਤੁਸੀਂ?
ਜੇ ਭਾਜੀ ਜਿਵੇਂ ਤੁਸੀਂ ਗੱਲ ਕੀਤੀ ਆ, ਸਟੇਜ ਤੋਂ ਵੀ ਐਲਾਨ ਕੀਤਾ ਕਿ ਅਸੀਂ ਨਵੀਆਂ ਨੌਕਰੀਆਂ ਨੇ ਜਿਹੜੀਆਂ ਉਹ ਸਰਕਾਰ ਨੇ ਬਣਾਈ ਉਪਲਬਧ ਕੀਤੀਆਂ ਤੇ ਬੱਚਿਆਂ ਨੂੰ ਮਿਲੀਆਂ ਵੀ, ਪਰ ਜਿਹੜੀ ਕੇਜਰੀਵਾਲ ਨੇ ਆਪਦੀ ਭੈਣ ਬਣਾਈ ਸੀ ਸਿੱਪੀ ਸ਼ਰਮਾ ਮਾਨਸਾ ਤੋਂ, ਲਗਾਤਾਰ ਧਰਨਿਆਂ ਤੇ ਵੀ ਆਈ ਹੈ, ਮਤਲਬ ਕਿ ਉਹ ਪੋਸਟਾਂ ਹੀ ਖਤਮ ਕਰਤੀਆਂ, ਜਦੋਂ ਕਿ ਕਾਲਜਾਂ ਦੇ ਵਿੱਚ ਪੀਟੀਆਈ ਦੇ ਜਿਹੜੇ ਕੋਰਸ ਨੇ ਉਹ ਕੀਤੇ ਕਰਾਏ ਜਾ ਰਹੇ ਨੇ ਅੱਜ ਵੀ।
ਹੂੰ ਹੂੰ ਮਿਲ ਗਿਆ।
ਸਰਕਾਰ ਉੱਧਰ ਕਿਉਂ ਨਹੀਂ ਧਿਆਨ ਦੇ ਰਹੀ?
ਦੇਖੋ ਜੀ ਦੇਖੋ ਜੀ ਅਗਰ ਪਰਸੋਨਲ ਡਿਪਾਰਟਮੈਂਟ ਦੀਆਂ ਹਦਾਇਤਾਂ ਨੂੰ ਮੁੱਖ ਮੁੱਖ ਰੱਖ ਕੇ ਸਾਰੀਆਂ ਪੋਸਟਾਂ ਹੁੰਦੀਆਂ, ਜੇ ਬਤਾਲੀ ਹਜ਼ਾਰ ਨੌਕਰੀਆਂ ਸਰਕਾਰ ਨੇ ਦਿੱਤੀਆਂ ਤੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਿਕ ਦਿੱਤੀਆਂ। ਮੇਰੀ ਗੱਲ ਸਮਝੋ, ਹੋ ਸਕਦਾ ਉਹਦੇ ਵਿੱਚ ਕੋਈ ਹੋਵੇ।
ਜੀ।
ਦੇਖੋ, ਕੱਲ੍ਹ ਨੂੰ ਅੱਜ ਤੁਸੀਂ ਨੌਕਰੀ ਕਿਸੇ ਨੂੰ ਦੇ ਦਿਓ, ਕੱਲ੍ਹ ਨੂੰ ਕੋਈ ਕੋਰਟ ਜਾ ਕੇ ਚੈਲੰਜ ਹੁੰਦੀ ਹੈ, ਹਾਈ ਕੋਰਟ ਚੈਲੰਜ ਹੁੰਦੀ ਹੈ ਜਾ ਕੇ, ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਣਾ ਪੈਂਦਾ, ਤਦੇ ਕਿਸੇ ਨੂੰ ਆਪਾਂ ਦੇ ਸਕਦੇ ਹਾਂ।
ਹੂੰ ਜੇ ਜੇ ਜੇਕਰ ਜੇਕਰ ਸਿੱਪੀ ਸ਼ਰਮਾ।
ਦੇਖੋ ਜੀ।